ਚਲੋ ਚੱਲੀ ਦਾ ਮੇਲਾ ਲੱਗਾ, ਸਭ ਦੀ ਕੂਚ ਤਿਆਰੀ ਏ। ਚਲੋ ਚੱਲੀ ਦਾ ਮੇਲਾ ਲੱਗਾ, ਸਭ ਦੀ ਕੂਚ ਤਿਆਰੀ ਏ, ਪਰ ਏਸੇ ਗੱਲ ਦਾ ਪਤਾ ਨਹੀਂ ਲੱਗਦਾ ਭਲਕੇ ਕਿਹਦੀ ਵਾਰੀ ਏ। ਸੋ ਸਾਡੇ ਚੋਂ ਸਦਾ ਲਈ ਜਿਸਮਾਨੀ ਤੌਰ ਤੇ ਵਿਛੜ ਗਏ ਸੰਗੀਤ ਸਮਰਾਟ ਜਨਾਬ Charanjit Ahuja ਸਾਹਿਬ, ਜਿਨ੍ਹਾਂ ਨੂੰ ਅਸੀਂ ਬਹੁਤ ਸਾਰੇ ਕਲਾਕਾਰ ਗੁਰੂ ਜੀ ਦਾ ਰੁਤਬਾ ਦਿੱਤਾ ਉਹਨਾਂ ਨੂੰ, ਔਰ ਅੱਜ ਉਹ ਦੁਨੀਆ ਤੋਂ ਰੁਖਸਤ ਹੋ ਗਏ ਆ। ਲੇਕਿਨ ਉਹਨਾਂ ਦਾ ਬਣਾਇਆ ਹੋਇਆ ਮਿਊਜ਼ਿਕ, ਬਣਾਏ ਹੋਏ ਕੰਪੋਜੀਸ਼ਨ, ਬਣਾਏ ਹੋਏ ਸਾਰੇ ਸੰਗੀਤ ਨੂੰ ਹਮੇਸ਼ਾ ਦੁਨੀਆ ਦੇ ਵਿੱਚ ਜਿਹੜਾ ਉਹ ਪਿਆਰ ਮਿਲਿਆ ਵੀ ਹੈ, ਤੇ ਹੁਣ ਉਸ ਤੋਂ ਵੀ ਜ਼ਿਆਦਾ ਰਹਿੰਦੀ ਦੁਨੀਆ ਲਾ ਕਿਆਮਤ ਤੱਕ ਉਹਨਾਂ ਦੇ ਇਸ ਸੰਗੀਤ ਜਿਹੜਾ ਜਿਉਂਦਾ ਰਹਿਣਾ, ਕਿਉਂਕਿ ਪੰਜਾਬੀ ਇੰਡਸਟਰੀ ਦੇ ਵਿੱਚ ਉਹ ਲਕਸ਼ਮੀਕਾਂਤ ਪਿਆਰੇ ਲਾਲ ਜੀ ਵਰਗਾ ਉਹਨਾਂ ਦਾ ਰੁਤਬਾ ਸੀ। ਤੇ ਪੰਜਾਬੀ ਇੰਡਸਟਰੀ ਵਿੱਚ ਜਿਹੋ ਜਿਹਾ ਉਹਨਾਂ ਨੇ ਮਿਊਜ਼ਿਕ ਦਿੱਤਾ, ਨਾ ਅੱਜ ਤੱਕ ਉੱਦਾਂ ਦਾ ਬਣਿਆ ਤੇ ਨਾ ਬਣਨਾ ਤੇ ਨਾ ਪਹਿਲਾਂ ਸੀ। ਇਹ ਅੱਜ ਦਾ ਜਿਹੜਾ ਯੁੱਗ ਹੈ, ਇਹ ਬੜਾ ਕੰਪਿਊਟਰ ਵਾਲਾ ਯੁੱਗ ਹੈ। ਉਦੋਂ ਮੈਨੂੰ ਯਾਦ ਹੈ ਕਿ ਜਦੋਂ ਮੈਂ ਪਹਿਲੀ ਵਾਰ ਗੁਰੂ ਜੀ ਨੂੰ ਮਿਲਿਆ ਸੀ ਤੇ 1982-83 ਦੇ ਵਿੱਚ ਅਸੀਂ ਦਿੱਲੀ ਦੇ ਵਿੱਚ ਮਿਲੇ ਹਾਂ, ਤੇ ਉਦੋਂ ਟੂ ਟਰੈਕ ਹੁੰਦਾ ਸੀਗਾ HMV studio, ਤੇ HMV studio ਦੇ ਵਿੱਚ ਇਹੋ ਜਿਹੀ ਰਿਕਾਰਡਿੰਗ ਕਰਨੀ ਜਿਹਦੇ ਵਿੱਚ ਲਾਈਵ ਚੱਲਦਾ ਸੀ ਸਾਰਾ ਕੁਛ। ਅੱਜ ਤਾਂ ਬਹੁਤ ਯੁੱਗ ਚੇਂਜ ਹੋ ਗਿਆ, ਬਹੁਤ ਕੁਛ ਚੇਂਜ ਹੋ ਗਿਆ। ਹੁਣ ਤਾਂ ਟਰੈਕ ਜਿਹੜੇ ਅਨੇਕਾਂ ਨੇ, ਮਤਲਬ ਗਿਣਤੀ ਕੋਈ ਨਹੀਂ ਹੈ ਵੀ ਕਿੰਨੇ ਟਰੈਕ ਹੈ। ਉਦੋਂ ਟੂ ਟਰੈਕ ਦੇ ਵਿੱਚ ਰਿਕਾਰਡਿੰਗ ਹੁੰਦੀ ਸੀ, ਤੇ ਜਦੋਂ ਕਿਤੇ ਕੋਈ ਇੱਦਾਂ ਦੀ ਮਿਸਟੇਕ ਹੋ ਜਾਣੀ ਤੇ ਇੱਕ ਸਪੂਲ ਚੱਲਦਾ ਹੁੰਦਾ ਸੀ, ਵੱਡਾ ਸਾਰਾ ਸਪੂਲ, ਤੇ ਉਹਦੀ ਕਟਿੰਗ ਕਰਕੇ ਉਹਨਾਂ ਨੇ ਜੋੜ ਐਸਾ ਲਾਉਣਾ ਕਿ ਤੁਸੀਂ ਮਤਲਬ ਸੋਚ ਨਹੀਂ ਸਕਦੇ ਸੀ ਵੀ ਇੱਥੇ ਜੋੜ ਲੱਗਾ ਹੋਇਆ। ਤੇ ਸੰਗੀਤ ਦੇ ਨਾਲ ਨਾਲ ਉਹ ਵੈਸੇ ਵੀ ਇਨਸਾਨੀ ਤੌਰ ਤੇ ਵੀ ਉਹਨਾਂ ਨੇ ਸਾਨੂੰ ਦੱਸਿਆ ਵੀ ਜੀਣਾ ਕਿਵੇਂ ਆ, ਕਿਵੇਂ ਤੁਹਾਡਾ ਅਸੂਲ ਹੋਣੇ ਚਾਹੀਦੇ ਆ, ਕੀ ਤੁਹਾਡਾ ਲਾਈਫ ਹੋਣੀ ਚਾਹੀਦੀ ਹੈ। ਸੋ ਇਹੋ ਜਿਹੇ ਮਹਾਨ ਸੰਗੀਤ ਸਮਰਾਟ ਜਿਹੜੇ ਆ, ਉਹ ਯੁੱਗਾਂ 'ਚ ਕਿਤੇ ਸਦੀਆਂ ਬਾਅਦ, ਕਿਤੇ ਮੁੱਦਤਾਂ ਬਾਅਦ ਇਹੋ ਜਿਹੇ ਪੈਦਾ ਹੁੰਦੇ ਆ, ਤੇ ਸਦਾ ਲਈ ਸਾਨੂੰ ਉਹ ਵਿਛੜ ਕੇ ਸਾਨੂੰ ਸਦਾ ਲਈ ਜਿਸਮਾਨੀ ਤੌਰ ਤੇ ਸਾਡੇ ਤੋਂ ਉਹ ਵਿਛੜ ਗਏ ਨੇ। ਤੇ ਅਸੀਂ ਇਹੀ ਅਰਦਾਸ ਕਰਾਂਗੇ ਉਸ ਮਾਲਕ ਦੇ ਚਰਨਾਂ 'ਚ, ਪਰਮਾਤਮਾ ਦੇ ਚਰਨਾਂ 'ਚ, ਸੋਹਣੇ ਰੱਬ ਦੇ ਚਰਨਾਂ 'ਚ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰੇ। ਇਹ ਸਾਰੇ ਕਿਉਂਕਿ ਬੱਚੇ ਅੱਜ ਸਾਡੇ ਗੁਲਸ਼ਨ ਭਾਜੀ, ਉਹਨਾਂ ਤੋਂ, ਗੁਰੂ ਜੀ ਤੋਂ ਛੋਟੇ ਗੁਲਸ਼ਨ ਆਹੂਜਾ ਸਾਹਿਬ, ਉਹਨਾਂ ਦਾ ਬੱਚੇ ਜਿਹੜੇ ਸੀ ਉਹ ਵੀ ਗੁਰੂ ਜੀ ਉਹਨਾਂ ਨੂੰ ਬੱਚਿਆਂ ਦੀ ਤਰ੍ਹਾਂ ਰੱਖਦੇ ਸੀਗੇ, ਇੱਕ ਫਾਦਰ ਦਾ ਹੀ ਉਹਨਾਂ ਨੇ ਰੁਤਬਾ ਦਿੱਤਾ ਸੀ। ਲੇਕਿਨ ਉਹਨਾਂ ਬੱਚਿਆਂ ਦਾ ਵੀ ਮੇਰਾ ਖਿਆਲ ਆ ਵੀ ਅੱਜ ਜਿਹੜਾ ਬਾਪ ਜਿਹੜਾ ਉਹ ਦੁਨੀਆ ਤੋਂ ਚਲੇ ਗਿਆ, ਤੇ ਇਸ ਕਰਕੇ ਸਾਡੀ ਇੱਕ ਨਿੱਘੀ ਸ਼ਰਧਾਂਜਲੀ ਹੈ ਹੁਣ ਉਹਨਾਂ ਦੇ ਚਰਨਾਂ 'ਚ, ਤੇ ਪਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਰੱਬ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰੇ। ਸਤਿ ਸ਼੍ਰੀ ਅਕਾਲ।